ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਨੂੰ ਮੈਂ ਦੂਜੀ ਵਾਰ ਰਿਕਾਰਡ ਕਰ ਰਿਹਾ, ਕਿਉਂਕਿ ਪਹਿਲੀ ਵਾਰ ਜਿਹੜੀ ਆਡੀਓ ਸੀਗੀ ਉਹ ਪ੍ਰੋਪਰ ਰਿਕਾਰਡ ਨਹੀਂ ਕਰ ਹੋਈ, ਕਿਉਂਕਿ ਜਿਹੜਾ ਮਾਈਕ ਹੈਗਾ ਆ ਉਹ ਕਨੈਕਟ ਨਹੀਂ ਹੋਇਆ ਸੀਗਾ। ਸੋ ਇਸ ਕਰਕੇ ਇਸ ਵੀਡੀਓ ਨੂੰ ਮੈਂ ਅਪਲੋਡ ਵੀ ਲੇਟ ਹੀ ਕਰੂੰਗਾ, ਲਗਭਗ ਰਾਤ ਦੇ 10 ਵੱਜ ਚੁੱਕੇ ਹੋਣੇ ਆ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਸ ਵੀਡੀਓ ਵਿੱਚ ਅਸੀਂ ਏਜ ਫੈਕਟਰ ਨੂੰ ਸਮਝਣ ਜਾ ਰਹੇ ਹਾਂ। ਟਾਈਮ ਟੂ ਟਾਈਮ ਮੇਰੇ ਦੁਆਰਾ ਮਾਸਟਰ ਕਾਡਰ ਹੋਵੇ, ETT cadre ਹੋਵੇ ਜਾਂ ਫਿਰ ਲੈਕਚਰਰ ਕਾਡਰ ਹੋਵੇ, ਇਹਦੀ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਲੈ ਕੇ ਜਾਂ ਫਿਰ ਮੋਟੀਵੇਸ਼ਨ ਤੋਂ ਰਿਲੇਟਡ ਕਾਫੀ ਸਾਰੀਆਂ ਵੀਡੀਓਜ਼ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਮੇਰੇ ਦੁਆਰਾ ਬਣਾਈਆਂ ਜਾਂਦੀਆਂ ਨੇ। ਸੋ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰ ਹੀ ਲੈਣਾ ਆ, ਨਾਲ ਬੈਲ ਆਈਕਨ ਵੀ ਪ੍ਰੈਸ ਕਰ ਲੈਣਾ ਆ। ਸੋ ਮੈਂ ਗੱਲ ਕਰ ਰਿਹਾ ਸੀਗਾ ਏਜ ਫੈਕਟਰ ਦੀ ਕਿ ਮੰਨ ਲਓ ਕਿਸੇ ਪਰਸਨ ਦੀ ਜਿਹੜੀ ਏਜ ਹੈਗੀ ਆ ਉਹ ਹੈਗੀ ਆ ਘੱਟ ਤੇ ਕਿਸੇ ਪਰਸਨ ਦੀ ਜਿਹੜੀ ਏਜ ਹੈਗੀ ਆ ਉਹ ਹੈਗੀ ਹੈ ਜ਼ਿਆਦਾ, ਤੇ ਜਿਹਦੀ ਏਜ ਜ਼ਿਆਦਾ ਹੁੰਦੀ ਹੈ ਉਹਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਕਿਸੇ ਸਾਥੀ ਨੇ ਮੈਨੂੰ ਪੁੱਛਿਆ ਸੀਗਾ ਕਿ ਸਰ, ਇਹਦੇ ਬਾਰੇ ਕਲੈਰੀਫਾਈ ਕੀਤਾ ਜਾਵੇ ਕਿ ਗੱਲ ਕੀ ਹੈਗੀ ਆ। ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾਈ ਤੇ ਉਹਨਾਂ ਨੇ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਾ ਗਲਤ ਗੱਲ ਹੈਗੀ ਆ। ਸੋ ਉਹੀ ਸਾਰੀ ਗੱਲ ਜਿਹੜੀ ਹੈਗੀ ਆ ਆਪਾਂ ਇਸ ਵੀਡੀਓ ਵਿੱਚ ਸਮਝਾਂਗੇ ਕਿ ਇਹਦੇ ਵਿੱਚ ਜਦੋਂ ਅਸੀਂ, ਵੈਸੇ ਮੈਂ ਜਿਹੜਾ 41 61 ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਉਹੀ ਮੈਂ ਓਪਨ ਕੀਤਾ ਹੋਇਆ ਮੇਰੀ ਸਕਰੀਨ ਦੇ ਸਾਹਮਣੇ, ਜਿਹਦੇ ਵਿੱਚ ਜਦੋਂ ਤੁਸੀਂ ਚੋਣ ਦਾ ਢੰਗ ਜਿਹੜਾ ਕਹਿ ਸਕਦੇ ਹਾਂ ਕਿ ਜਿਹੜਾ ਮਟੀਰੀਅਲ ਇਹਦੇ ਵਿੱਚ ਦਿੱਤਾ ਹੋਇਆ, ਜਦੋਂ ਆਪਾਂ 41 61 ਦੇ ਨੋਟੀਫਿਕੇਸ਼ਨ ਨੂੰ ਓਪਨ ਕਰਦੇ ਹਾਂ, ਇਹਦੇ ਵਿੱਚ ਲਿਖਿਆ ਹੋਇਆ ਚੋਣ ਦਾ ਢੰਗ, ਤੇ ਇਹਦੇ ਵਿੱਚ ਲਿਖਿਆ ਹੋਇਆ ਕਿ ਇੱਕ ਤੁਹਾਡੇ ਤੋਂ ਵਿਭਾਗੀ ਟੈਸਟ ਲਿਆ ਜਾਊਗਾ ਜਿਹੜਾ ਕਿ 150 ਨੰਬਰ ਦਾ ਹੋਣਾ ਆ, ਤੇ ਇਸ ਟੈਸਟ ਦੇ ਵਿੱਚ ਉਹੀ ਸਾਥੀ ਅਪੀਅਰ ਹੋ ਸਕਦਾ ਆ ਜਿਹਦਾ PSTET ਦਾ ਪੇਪਰ ਕਲੀਅਰ ਹੋਣਾ ਆ। PSTET ਦੀ ਕੋਈ ਕਹਿ ਸਕਦੇ ਹਾਂ ਕਿ ਜਿਹੜੇ ਮੈਰਿਟ ਵਿੱਚ ਅੰਕ ਨਹੀਂ ਜੋੜੇ ਜਾਂਦੇ PSTET paper ਦੇ, ਇਹ ਜਸਟ ਇੱਕ ਐਲੀਜੀਬਿਲਟੀ ਪ੍ਰੀਖਿਆ ਹੁੰਦੀ ਹੈ। ਤੇ ਇਸ ਤੋਂ ਇਲਾਵਾ ਮੰਨ ਲੈਂਦੇ ਆ ਕਿ ਕੋਈ ਪਰਸਨ ਹੈਗਾ ਆ, ਪਰਸਨ ਮਤਲਬ ਕਾਫੀ ਸਾਰੇ ਪਰਸਨ ਹੋਣਗੇ ਜਿਨ੍ਹਾਂ ਦੇ ਨੰਬਰ ਜਿਹੜੇ ਹੋਣਗੇ ਉਹ ਸੇਮ ਹੋਣਗੇ। ਇੱਥੇ ਲਿਖਿਆ ਹੋਇਆ, ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਲਿਖਤੀ ਟੈਸਟ ਵਿੱਚ ਬਰਾਬਰ ਅੰਕ ਆਉਂਦੇ ਹੈਗੇ ਆ, ਤਾਂ ਉਮੀਦਵਾਰ ਦੀ ਜਿਹੜੀ ਉਮਰ ਹੋਊਗੀ ਨਾ ਜਿਹਦੀ ਵੱਧ ਹੋਣੀ ਆ, ਉਹਨੂੰ ਪ੍ਰਾਇਓਰਟੀ ਬੇਸਿਸ ਤੇ ਜਿਹੜੀ ਜੌਬ ਹੈਗੀ ਆ ਉਹ ਦਿੱਤੀ ਜਾਣੀ ਆ। ਮੰਨ ਲਓ ਸਕਰੂਟਨੀ ਦੇ ਵਿੱਚ ਉਹਨਾਂ ਨੇ ਬੁਲਾ ਲਿਆ ਕਿ 150 ਦੇ ਵਿੱਚੋਂ ਜਿਨ੍ਹਾਂ ਦੇ ਨੰਬਰ 130 ਆਏ ਸੀਗੇ ਉਹ ਸਾਰੇ ਆ ਜਾਓ, 130 ਨੰਬਰ ਤੱਕ ਜਿਨ੍ਹਾਂ ਸਾਥੀਆਂ ਦੇ ਜਿਹੜੇ ਨੰਬਰ ਹੈਗੇ ਆਏ ਆ ਉਹ ਸਾਰੇ ਸਕਰੂਟਨੀ ਕਰਵਾ ਜਾਓ। ਤਾਂ ਮੰਨ ਲੈਂਦੇ ਆ ਕਿ 130 ਨੰਬਰ ਵਾਲੇ ਜਿਹੜੇ ਸਾਥੀ ਨੇ ਉਹ ਹੈਗੇ ਨੇ ਜੀ ਲਗਭਗ 50 ਪਰਸਨ ਇਹੋ ਜਿਹੇ ਨੇ ਜਿਨ੍ਹਾਂ ਦੇ ਜਿਹੜੇ ਨੰਬਰ ਆਏ ਹੈਗੇ ਆ ਉਹ 130 ਆਏ ਆ, ਤੇ ਉਹਨਾਂ ਸਾਰਿਆਂ ਨੂੰ ਜੌਬ ਨਹੀਂ ਮਿਲਣੀ। ਮੰਨ ਲਓ 25 ਪੋਸਟਾਂ ਖਾਲੀ ਰਹਿ ਜਾਂਦੀਆਂ ਨੇ ਤੇ 25 ਜਿਹੜੇ ਸਭ ਤੋਂ ਜ਼ਿਆਦਾ ਉਮਰ ਵਾਲੇ ਹੋਣਗੇ ਜੀ, ਜਿਵੇਂ ਮੰਨ ਲਓ ਕੋਈ 37 ਈਅਰ ਦਾ ਹੈਗਾ ਆ ਤੇ ਉਹਦਾ ਜਿਹੜਾ ਨਾਮ ਹੋਊਗਾ, ਮੰਨ ਲੈਂਦੇ ਆ ਕਿ ਜਿਹੜੇ ਪਰਸਨ ਉੱਥੇ ਪਹੁੰਚੇ ਆ, 50 ਪਰਸਨ ਨੇ ਸਕਰੂਟਨੀ ਕਰਵਾਈ ਜਿਨ੍ਹਾਂ ਦੇ ਨੰਬਰ ਜਿਹੜੇ ਹੈਗੇ ਆ 130 ਹੈਗੇ ਆ, ਤਾਂ ਉਹਦੇ ਵਿੱਚ ਜਿਹਦੀ ਏਜ ਸਭ ਤੋਂ ਜ਼ਿਆਦਾ ਹੋਣੀ ਆ ਸਭ ਤੋਂ ਪਹਿਲਾਂ ਨਾਮ ਉਹਦਾ ਹੋਣਾ ਆ, ਫਿਰ ਉਸ ਤੋਂ ਜਿਹਦੀ ਘੱਟ ਉਮਰ ਹੋਊਗੀ ਉਸ ਤੋਂ ਬਾਅਦ ਜਿਹੜਾ ਨਾਮ ਹੈਗਾ ਆ ਉਹਦਾ ਹੋਊਗਾ। ਤੇ ਸਰਕਾਰ ਦਾ ਜਾਂ ਫਿਰ ਕਹਿ ਲਓ ਕਿ ਪਾਲਿਸੀਆਂ ਦਾ ਇਹ ਲੌਜਿਕ ਹੁੰਦਾ ਆ ਕਿ ਜਿਹਦੀ ਉਮਰ ਜ਼ਿਆਦਾ ਹੁੰਦੀ ਹੈ ਉਹਨੂੰ ਜਿਹੜਾ ਮੌਕਾ ਹੈਗਾ ਆ ਉਹ ਫਿਊਚਰ ਵਿੱਚ ਤਾਂ ਸ਼ਾਇਦ ਨਾ ਮਿਲੇ, ਕਿਉਂਕਿ ਉਸ ਪਰਸਨ ਨੇ ਓਵਰ ਏਜ ਹੋ ਜਾਣਾ ਆ, ਬਟ ਜਿਹੜਾ ਸਾਥੀ ਯੰਗਰ ਹੋਊਗਾ, ਉਹਨੂੰ ਤਾਂ ਫਿਊਚਰ ਦੇ ਵਿੱਚ ਵੀ ਜਿਹੜਾ ਮੌਕਾ ਹੈਗਾ ਆ, ਉਹ ਮਿਲ ਸਕਦਾ ਆ। ਸੋ ਇਸ ਕਰਕੇ ਹੀ ਜਿਹੜੀ ਆ ਗੱਲ ਹੈਗੀ ਆ, ਇਹ ਦੇਖਣ ਨੂੰ ਮਿਲਦੀ ਹੈ। ਹੋਪ ਸੋ ਜਿਹੜੀ ਗੱਲ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਹੈ। ਬਾਕੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.